ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਅੱਧੀ ਰਾਤ ਨੂੰ ਅੱਖ ਖੁੱਲ ਜਾਵੇ, ਅੱਧੀ ਰਾਤ ਨੂੰ ਜਾਗ ਆ ਜਾਵੇ, ਤਾਂ ਤੁਰੰਤ ਉੱਠ ਕੇ ਇਹ ਸ਼ਬਦ ਬੋਲ ਦਿਆ ਕਰੋ, ਇਹ ਸ਼ਬਦ ਜਾਪ ਕਰਨਾ ਸ਼ੁਰੂ ਕਰ ਦਿਆ ਕਰੋ, ਤਾਂ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਕਿਰਪਾ ਕਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਹਰ ਥਾਂ ਸਹਾਈ ਹੋਣਗੇ, ਹਰ ਥਾਂ ਰੱਖਿਆ ਕਰਨਗੇ। ਸੋ ਇਹ ਸ਼ਬਦ ਜਾਪ ਕਿਹੜਾ ਹੈ ਅਤੇ ਅੱਧੀ ਰਾਤ ਨੂੰ ਕਰਨ ਨੂੰ ਕਿਉਂ ਕਿਹਾ ਜਾਂਦਾ ਹੈ, ਇਸ ਬਾਰੇ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਅੱਧੀ ਰਾਤ ਬਾਰੇ। ਤਾਂ ਸੰਗਤ ਜੀ, ਕੁਝ ਭੈਣ ਭਰਾ ਰਾਤ 2 ਵਜੇ ਤੋਂ ਬਾਅਦ ਦੇ ਸਮੇਂ ਨੂੰ ਅੱਧੀ ਰਾਤ ਹੀ ਮੰਨਦੇ ਆ। ਉਹਨਾਂ ਨੂੰ ਲੱਗਦਾ ਹੈ ਕਿ ਇਹ ਵੇਲਾ ਰਾਤ ਦਾ ਹੈ, ਅਜੇ ਦਿਨ ਨਹੀਂ ਚੜ੍ਹਿਆ। ਇਸ ਕਰਕੇ ਜੇਕਰ ਉਹਨਾਂ ਨੂੰ ਜਾਗ ਆ ਵੀ ਜਾਵੇ ਤਾਂ ਉਹ ਦੁਬਾਰਾ ਤੋਂ ਸੌਣ ਦੀ ਕੋਸ਼ਿਸ਼ ਕਰਦੇ ਆ ਜਾਂ ਸੌਂ ਜਾਂਦੇ ਆ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਇਹ ਗੱਲ ਸਮਝਾਉਂਦੇ ਆ ਕਿ ਭਾਵੇਂ ਕਿ ਗ੍ਰਹਿਸਤੀ ਬੰਦੇ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਵੇਰੇ 3 ਤੋਂ ਸਵੇਰੇ 6 ਤੱਕ ਦਾ ਸਮਾਂ ਨਿਰਧਾਰਤ ਕੀਤਾ ਹੈ, ਪਰ ਅੰਮ੍ਰਿਤ ਵੇਲਾ ਰਾਤ 12 ਵਜੇ ਤੋਂ ਬਾਅਦ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਰਾਤ 12 ਵਜੇ ਤੋਂ ਬਾਅਦ ਨਵਾਂ ਦਿਨ ਚੜ੍ਹ ਜਾਂਦਾ ਹੈ। ਤਾਂ ਨਵਾਂ ਦਿਨ ਚੜ੍ਹਨ ਦੇ ਨਾਲ ਅੰਮ੍ਰਿਤ ਵੇਲਾ ਵੀ ਉਸੇ ਵੇਲੇ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਜਿੰਨੇ ਵੀ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੋਏ ਨੇ, ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਨੇ, ਉਹਨਾਂ ਦੇ ਜੀਵਨ ਬਾਰੇ ਪੜ੍ਹੀਏ ਤਾਂ ਪਤਾ ਲੱਗਦਾ ਵੀ ਰਾਤ 12 ਵਜੇ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਨ ਬੈਠ ਜਾਂਦੇ ਸਨ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿੰਦੇ ਉਹ ਰਾਤ ਨੂੰ 12 ਵਜੇ ਇਸ਼ਨਾਨ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਯਾਦ ਵਿੱਚ ਬੈਠ ਜਾਂਦੇ ਸਨ, ਭਜਨ ਬੰਦਗੀ ਕਰਦੇ ਸਨ। ਤੇ ਜੋ ਵੀ ਉਹਨਾਂ ਦਾ ਅੰਮ੍ਰਿਤ ਵੇਲੇ ਦਾ ਨਿਤਨੇਮ ਸੀ, ਉਸ ਤੋਂ ਇਲਾਵਾ 5 ਪਾਠ ਸੁਖਮਨੀ ਸਾਹਿਬ ਜੀ ਦੇ ਉਹ ਸੁਣਦੇ ਸਨ। ਸੋ ਰਾਤ ਦੇ 12 ਵਜੇ ਤੋਂ ਬਾਅਦ ਦੇ ਸਮੇਂ ਨੂੰ ਅੰਮ੍ਰਿਤ ਵੇਲਾ ਹੀ ਮੰਨਿਆ ਗਿਆ ਹੈ। ਅਤੇ ਬੜੇ ਹੀ ਵੱਡੇ ਭਾਗਾਂ ਵਾਲੇ, ਕਰਮਾਂ ਵਾਲੇ ਨੇ ਉਹ ਲੋਕ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਾਂਦੀ ਹੈ, ਭਾਵੇਂ ਕਿਸੇ ਵੀ ਕਾਰਨ ਕਰਕੇ ਆਵੇ। ਜਿਵੇਂ ਕਈ ਭੈਣ ਭਰਾ ਕਹਿ ਦਿੰਦੇ ਵੀ ਸਾਨੂੰ ਤਾਂ ਸਾਡੀਆਂ ਫਿਕਰਾਂ ਚਿੰਤਾਵਾਂ ਕਰਕੇ ਹੀ ਨੀਂਦ ਨਹੀਂ ਆਉਂਦੀ, ਜਾਂ ਕਈਆਂ ਦੇ ਸਰੀਰ ਨੂੰ ਦੁੱਖ ਰੋਗ ਹੀ ਏਦਾਂ ਦਾ ਲੱਗਾ ਹੁੰਦਾ ਕਿ ਉਹ ਸਾਰੀ ਰਾਤ ਸਹੀ ਤਰੀਕੇ ਦੇ ਨਾਲ ਨਹੀਂ ਸੌਂ ਪਾਉਂਦੇ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਭਾਈ ਇਹ ਵੇਲਾ ਬਹੁਤ ਪਾਵਰਫੁੱਲ ਆ। ਜਿਸ ਵੀ ਕਾਰਨ ਕਰਕੇ ਤੁਹਾਨੂੰ ਇਸ ਵੇਲੇ ਦੇ ਵਿੱਚ ਜਾਗ ਆਉਂਦੀ ਆ ਨਾ, ਬਸ ਇਹ ਨਾ ਸੋਚੋ ਕਿ ਮੈਨੂੰ ਜਾਗ ਕਿਵੇਂ ਆਈ, ਕਿਉਂ ਆਈ। ਤੁਰੰਤ ਉਸ ਵੇਲੇ ਨੂੰ ਸੰਭਾਲ ਲਿਆ ਕਰੋ, ਉੱਠ ਕੇ ਨਾਮ ਜਪਣ ਬੈਠ ਜਾਇਆ ਕਰੋ। ਜੇ ਉੱਠ ਕੇ ਬੈਠਿਆ ਨਹੀਂ ਜਾਂਦਾ ਤਾਂ ਆਪਣੇ ਬਿਸਤਰ ਤੇ ਲੰਮੇ ਪਿਆਂ ਪਿਆਂ ਹੀ ਨਾਮ ਜਪਣਾ ਸ਼ੁਰੂ ਕਰ ਦਿਓ। ਕਦੇ ਵੀ ਦੁਬਾਰਾ ਸੌਣ ਦੀ ਕੋਸ਼ਿਸ਼ ਨਾ ਕਰੋ। ਇਹ ਵੇਲਾ ਬਹੁਤ ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦਾ ਏ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਵੀ ਉਹ ਟੈਨਸ਼ਨ, ਉਹ ਫਿਕਰ, ਉਹ ਦੁੱਖ ਰੋਗ ਭਲਾ ਜਿਹਦੇ ਕਾਰਨ ਇਸ ਵੇਲੇ ਦੇ ਵਿੱਚ ਜਾਗ ਆ ਜਾਵੇ, ਕਿਉਂਕਿ ਇਹ ਵੇਲਾ ਕਈ ਲੋਕਾਂ ਨੂੰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਨਹੀਂ ਮਿਲਦਾ। ਮਹਾਂਪੁਰਖ ਜੀ ਕਹਿੰਦੇ ਕੋਈ ਮਾੜੇ ਕਰਮ ਅੱਗੇ ਆ ਜਾਂਦੇ ਆ। ਇਹ ਤਾਂ ਚੰਗੇ ਕਰਮਾਂ ਦੀ ਨਿਸ਼ਾਨੀ ਆ, ਅੰਮ੍ਰਿਤ ਵੇਲਾ ਮਿਲ ਜਾਣਾ, ਅੰਮ੍ਰਿਤ ਵੇਲੇ ਦਾ ਨਿਤਨੇਮ ਮਿਲ ਜਾਣਾ। ਸੋ ਕਿਸੇ ਵੀ ਕਾਰਨ ਕਰਕੇ ਜੇਕਰ ਤੁਹਾਨੂੰ ਇਸ ਵੇਲੇ ਦੇ ਵਿੱਚ ਜਾਗ ਆਉਂਦੀ ਆ, ਇਹ ਨਾ ਵੇਖੋ ਕਿ ਰਾਤ ਦੇ 2 ਵਜੇ ਆ ਜਾਂ ਫਿਰ 3 ਵਜੇ ਆ। 3 ਵਜੇ ਤਾਂ ਹਰੇਕ ਗੁਰਸਿੱਖ ਨੂੰ ਉੱਠਣ ਦਾ ਹੁਕਮ ਆ ਕਿ 3 ਤੋਂ 6 ਦਾ ਵੇਲਾ ਤਾਂ ਸੰਭਾਲਣਾ ਹੀ ਸੰਭਾਲਣਾ ਹੈ। ਪਰ ਜੇ 3 ਤੋਂ ਪਹਿਲਾਂ 2 ਵਜੇ ਜਾਗ ਆ ਜਾਂਦੀ ਆ, 2:30 ਵਜੇ ਜਾਗ ਆ ਜਾਂਦੀ ਆ, ਤਾਂ ਉਸੇ ਵੇਲੇ ਹੀ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦੇਣਾ ਚਾਹੀਦਾ। ਕੁਝ ਲੋਕ ਇਸ਼ਨਾਨ ਕਰਨ ਦੇ ਰੁਕਣ ਉਹ ਕਹਿ ਦਿੰਦੇ ਸਵੇਰੇ ਸਵੇਰੇ ਸਾਡੇ ਤੋਂ ਇਸ਼ਨਾਨ ਨਹੀਂ ਕੀਤਾ ਜਾਂਦਾ, ਅਸੀਂ ਇਸ ਕਰਕੇ ਸਵੇਰੇ ਉੱਠ ਕੇ ਨਾਮ ਨਹੀਂ ਜਪਦੇ, ਭਜਨ ਬੰਦਗੀ ਨਹੀਂ ਕਰਦੇ। ਤਾਂ ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਇਹ ਜਿਹੜਾ ਵੇਲਾ ਹੈ ਨਾ, 3 ਤੋਂ ਪਹਿਲਾਂ ਦਾ ਵੇਲਾ, ਜਦੋਂ ਵੀ ਜਾਗ ਆਵੇ ਬਸ ਤੁਰੰਤ ਉੱਠੋ, ਬੈਠੋ ਤੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ, ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਫਿਰ 3 ਵਜੇ ਤੋਂ ਬਾਅਦ ਇਸ਼ਨਾਨ ਕਰਕੇ ਤੁਸੀਂ ਗੁਰਬਾਣੀ ਦਾ ਪਾਠ ਕਰ ਲੈਣਾ। ਪਰ ਨਾਮ ਜਪਣ ਦੇ ਲਈ, ਸ਼ਬਦ ਜਾਪ ਕਰਨ ਦੇ ਲਈ ਤੁਸੀਂ ਕੋਈ ਬਹੁਤੀ ਸੋਚ ਵਿਚਾਰ ਨਾ ਕਰੋ, ਤੁਸੀਂ ਆਪਣੇ ਬਿਸਤਰ ਤੇ ਉੱਠ ਕੇ ਬੈਠ ਜਾਓ। ਜੇ ਬੈਠਿਆ ਨਹੀਂ ਜਾਂਦਾ ਤਾਂ ਲੰਮੇ ਪਿਆ ਪਿਆ ਹੀ ਮਹਾਂਪੁਰਖ ਜੀ ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪੋ, ਭਾਵੇਂ ਮੂਲ ਮੰਤਰ ਜੀ ਦਾ ਜਾਪ ਕਰੋ। ਅਤੇ ਜਦੋਂ ਵੀ ਜਾਗ ਆਉਂਦੀ ਹੈ ਨਾ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਇਹ ਵੇਲਾ ਬਖਸ਼ਿਆ, ਇਸ ਵੇਲੇ ਦੇ ਵਿੱਚ ਆਪ ਆਵਾਜ਼ ਮਾਰ ਕੇ ਉਠਾ ਲਿਆ। ਕਿਉਂਕਿ ਸੰਗਤ ਜੀ, ਇਹ ਵੇਲਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੋਂ ਬਿਨਾਂ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਮਿਲਦਾ। ਪਰ ਜੇ ਇਹ ਵੇਲਾ ਮਿਲ ਗਿਆ ਹੈ, ਭਾਵ ਕਿ ਤੁਹਾਨੂੰ ਜਾਗ ਆ ਜਾਂਦੀ ਆ, ਤਾਂ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਵੀ ਇਸ਼ਨਾਨ ਦਾ ਸੰਬੰਧ ਸਾਡੇ ਸਰੀਰ ਦੀ ਸਾਫ਼ ਸਫਾਈ ਦੇ ਨਾਲ ਆ, ਸਾਡੇ ਸਰੀਰ ਦੀ ਸੁਚਮਤਾ ਦੇ ਨਾਲ ਆ। ਜਦੋਂ ਆਪਾਂ ਇਸ਼ਨਾਨ ਕਰ ਲੈਂਦੇ ਆ ਤਾਂ ਚਲੋ ਸਾਡਾ ਸਰੀਰ ਸਾਫ਼ ਸਫਾਈ ਦੇ ਨਾਲ ਨਾਲ ਚੁਸਤੀ ਫੁਰਤੀ ਦੇ ਵਿੱਚ ਵੀ ਆ ਜਾਂਦਾ ਹੈ। ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਸੁਚਮਤਾ ਵੀ ਬਹੁਤ ਜ਼ਰੂਰੀ ਆ, ਸਾਫ਼ ਸਫਾਈ ਵੀ ਜ਼ਰੂਰੀ ਆ, ਇਸ਼ਨਾਨ ਕਰਨਾ ਚਾਹੀਦਾ ਹੈ। ਪਰ ਜੇਕਰ ਸਿਰਫ ਤੁਸੀਂ ਇਸ ਕਾਰਨ ਕਰਕੇ ਹੀ ਉੱਠ ਕੇ ਨਾਮ ਨਹੀਂ ਜਪਦੇ ਕਿ ਮੈਂ ਇਸ਼ਨਾਨ ਨਹੀਂ ਕਰ ਪਾਵਾਂਗਾ, ਤਾਂ ਇਹਨਾਂ ਹਾਲਾਤਾਂ ਦੇ ਵਿੱਚ ਮਹਾਂਪੁਰਖ ਜੀ ਕਹਿੰਦੇ ਕਿ ਭਾਈ ਨਾਮ ਜਪਣਾ ਜ਼ਿਆਦਾ ਜ਼ਰੂਰੀ ਹੈ। ਨਾਮ ਦਾ ਸੰਬੰਧ ਸਾਡੇ ਮਨ ਨਾਲ ਹੈ। ਜੇ ਤਨ ਦਾ ਇਸ਼ਨਾਨ ਨਹੀਂ ਹੋਇਆ, ਬਾਣੀ ਦੇ ਨਾਲ ਮਨ ਦਾ ਇਸ਼ਨਾਨ ਤਾਂ ਕਰਾਓ, ਭਜਨ ਬੰਦਗੀ ਕਰਕੇ ਮਨ ਦਾ ਇਸ਼ਨਾਨ ਤਾਂ ਕਰਵਾਓ। ਕਿਉਂਕਿ ਕਈ ਭੈਣ ਭਰਾ ਏਦਾਂ ਦੇ ਆ ਵੀ ਜਿਨ੍ਹਾਂ ਦੇ ਸਰੀਰਕ ਦੁੱਖ ਰੋਗ ਲੱਗੇ ਹੋਣ ਕਰਕੇ ਉਹਨਾਂ ਤੋਂ ਸਵੇਰੇ ਸਵੇਰੇ ਇਸ਼ਨਾਨ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਦਿੱਕਤ ਆਉਂਦੀ ਆ। ਤਾਂ ਉਹਨਾਂ ਨੂੰ ਮਹਾਂਪੁਰਖ ਜੀ ਕਹਿੰਦੇ ਵੀ ਭਾਈ ਕੋਈ ਗੱਲ ਨਹੀਂ, ਬਸ ਨਾਮ ਜਪੋ, ਨਾਮ ਜਪਣਾ ਜ਼ਿਆਦਾ ਜ਼ਰੂਰੀ ਹੈ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਅੰਮ੍ਰਿਤ ਵੇਲਾ ਹਰ ਹਾਲ ਦੇ ਵਿੱਚ ਸੰਭਾਲਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ। ਜਿੰਨਾ ਹੀ ਜਪਾਂਗੇ ਓਨਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇੜੇ ਹੁੰਦੇ ਜਾਵਾਂਗੇ, ਓਨੀਆਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਸਾਡੀ ਝੋਲੀ ਦੇ ਵਿੱਚ ਪੈਣਗੀਆਂ। ਮਹਾਂਪੁਰਖ ਜੀ ਅੰਮ੍ਰਿਤ ਵੇਲੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਆਖਦੇ ਆ। ਕਹਿੰਦੇ ਜਿਨ੍ਹਾਂ ਨੂੰ ਅੰਮ੍ਰਿਤ ਵੇਲਾ ਮਿਲ ਗਿਆ, ਅੰਮ੍ਰਿਤ ਵੇਲੇ ਦਾ ਨੇਮ ਮਿਲ ਗਿਆ, ਸਮਝੋ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਮਿਲ ਗਈ।
ਫਿਰ ਆਪ ਸੋਚੋ ਕਿ ਗੋਦੀ ਦਾ ਲਾਲ ਮਾਤਾ ਪਿਤਾ ਨੂੰ ਕਿੰਨਾ ਪਿਆਰਾ ਹੁੰਦਾ ਹੈ। ਤਾਂ ਬਸ ਆਪਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੋਦੀ ਦੇ ਲਾਲ ਬਣਨਾ ਹੈ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਹੈ, ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਕਿੰਜ ਕਿਰਪਾ ਕਰਦੇ। ਅੰਮ੍ਰਿਤ ਵੇਲੇ ਦੇ ਵਿੱਚ ਆਪਾਂ ਇੱਕ ਵਾਰ ਵੀ ਵਾਹਿਗੁਰੂ ਜੀ ਕਹਿੰਦੇ ਆ ਨਾ, ਇੱਕ ਵਾਰ ਕਹੇ ਹੋਏ ਵਾਹਿਗੁਰੂ ਜੀ ਦਾ ਪਤਾ ਨਹੀਂ ਕਿੰਨੇ ਗੁਣਾ ਫਲ ਮਿਲਦਾ ਹੈ। ਭਾਵੇਂ ਕਿ ਆਪਾਂ ਦਿਨ ਦੇ ਵਿੱਚ ਜਦੋਂ ਵੀ ਵਾਹਿਗੁਰੂ ਜੀ ਦਾ ਨਾਮ ਜਪਦੇ ਹਾਂ, ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ, ਉਹ ਹਾਜ਼ਰ ਨਾਜ਼ਰ ਨੇ। ਉਹਨਾਂ ਦੇ ਚਰਨਾਂ ਦੇ ਵਿੱਚ ਕਿਸੇ ਵੀ ਵੇਲੇ ਦੀ ਕੀਤੀ ਹੋਈ ਭਜਨ ਬੰਦਗੀ, ਜਪਿਆ ਹੋਇਆ ਨਾਮ ਪ੍ਰਵਾਨ ਆ, ਸਾਡਾ ਜਪਿਆ ਹੋਇਆ ਵਿਅਰਥਾ ਨਹੀਂ ਜਾਂਦਾ। ਵਾਹਿਗੁਰੂ ਜੀ ਬਹੁਤ ਕਿਰਪਾ ਕਰਦੇ ਨੇ। ਪਰ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਅੰਮ੍ਰਿਤ ਵੇਲੇ ਦੀਆਂ ਬਰਕਤਾਂ ਖਾਸ ਨੇ। ਤੇ ਇਹ ਗੱਲ ਉਹਨਾਂ ਨੂੰ ਪਤਾ ਜਿਹੜੇ ਇਹਨਾਂ ਬਰਕਤਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਹਿਸੂਸ ਕਰ ਰਹੇ ਨੇ, ਜਿਨ੍ਹਾਂ ਦੇ ਉੱਤੇ ਮਾਲਕ ਨੇ ਕਿਰਪਾ ਕਰ ਦਿੱਤੀ ਹੈ, ਜਿਨ੍ਹਾਂ ਦਾ ਅੰਮ੍ਰਿਤ ਵੇਲੇ ਦਾ ਨੇਮ ਪੱਕਾ ਹੋ ਗਿਆ ਹੈ। ਸੋ ਸੰਗਤ ਜੀ, ਹਰ ਰੋਜ਼ ਗੁਰੂ ਦੇ ਅੱਗੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਸਾਡੇ ਤੇ ਵੀ ਤਰਸ ਕਰੋ, ਸਾਨੂੰ ਵੀ ਆਪਣੀ ਮਿੱਠੀ ਪਿਆਰੀ ਨਿੱਘੀ ਗੋਦ ਦਾ ਨਿੱਘ ਬਖਸ਼ੋ। ਰਾਤ ਨੂੰ ਸੌਣ ਲੱਗਿਆਂ ਇਹ ਅਰਜ਼ੀ ਲਾ ਕੇ ਸੌਣੀ ਆ ਕਿ ਮਹਾਰਾਜ ਸੱਚੇ ਪਾਤਸ਼ਾਹ ਸਵੇਰੇ ਸਾਨੂੰ ਵੀ ਉਠਾ ਲੈਣਾ, ਆਪਣਾ ਨਾਮ ਜਪਾ ਲੈਣਾ। ਮੰਦੇ ਆ, ਚੰਗੇ ਆ, ਤੇਰੇ ਆ, ਤੇਰਿਆਂ ਦੀ ਤੈਨੂੰ ਫਿਕਰ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਵੀ ਇਹ ਮੈਲੇ ਮਨ ਨੂੰ ਸਾਫ਼ ਕਰ ਦਿਓ। ਇਹ ਮੈਲੇ ਮਨ ਨੇ ਨਾਮ ਦੇ ਨਾਲ, ਭਜਨ ਬੰਦਗੀ ਦੇ ਨਾਲ ਹੀ ਸਾਫ਼ ਹੋਣਾ ਹੈ। ਸੋ ਮਾਲਕ ਤੋਂ ਮਾਲਕ ਦੀ ਭਜਨ ਬੰਦਗੀ ਮੰਗਣੀ ਆ, ਨਾਮ ਮੰਗਣਾ ਹੈ। ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦਾ ਜਾਪ ਕਰਕੇ, ਮੂਲ ਮੰਤਰ ਜੀ ਦਾ ਜਾਪ ਕਰਦਿਆਂ ਕਰਦਿਆਂ ਸੌਣਾ ਹੈ, ਕਿਉਂਕਿ ਰਾਤ ਨੂੰ ਜਪਦੇ ਜਪਦੇ ਸੌਵਾਂਗੇ ਤਾਂ ਇਹ ਨਾਮ ਪੂਰੀ ਰਾਤ ਸਾਡੇ ਮਨ ਅੰਦਰ ਚੱਲਦਾ ਰਹਿਣਾ ਹੈ। ਸੁੱਤਿਆਂ ਪਿਆਂ ਵੀ ਅਸੀਂ ਭਗਤੀ ਕਰ ਰਹੇ ਹੋਵਾਂਗੇ। ਮਿਹਨਤ ਘੱਟ ਤੇ ਕਮਾਈ ਜ਼ਿਆਦਾ ਵਾਲੀ ਜੁਗਤੀ ਆ ਇਹ ਰਾਤ ਨੂੰ ਜਪਣ ਦਾ ਤਰੀਕਾ, ਕਿ ਜਦੋਂ ਸਾਨੂੰ ਨੀਂਦ ਆਉਣ ਲੱਗਦੀ ਆ, ਬਸ ਉਸੇ ਵੇਲੇ ਇੱਧਰ ਉੱਧਰ ਦੀਆਂ ਸੋਚਾਂ ਨੂੰ ਸੰਕੋਚ ਕੇ, ਸਾਰੇ ਫੁਰਨਿਆਂ ਨੂੰ ਸੰਕੋਚ ਦਿਓ, ਸਿਰਫ ਆਪਣਾ ਧਿਆਨ ਗੁਰੂ ਚਰਨਾਂ ਵਿੱਚ ਟਿਕਾ ਕੇ ਵਾਹਿਗੁਰੂ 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 ਵਾਹਿਗੁਰੂ, ਬਸ ਏਦਾਂ ਹੀ ਜਪਦੇ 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 ਸੌਂ ਜਾਣਾ ਤੇ ਦੇਖਣਾ ਸਵੇਰੇ ਕਿ ਵਾਹਿਗੁਰੂ ਜੀ ਅੰਦਰ ਚੱਲ ਰਿਹਾ ਹੋਵੇਗਾ। ਜਪਦੇ ਜਪਦੇ ਸੌਵਾਂਗੇ ਤੇ ਸਵੇਰੇ ਜਪਦੇ ਜਪਦੇ ਹੀ ਉੱਠਾਂਗੇ। ਇਹ ਤੁਸੀਂ ਅੱਜ ਹੀ ਅਜਮਾ ਕੇ ਦੇਖ ਲਓ।